ਅ, ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜੇ, U S C I S ਨੇ ਅ, ਜਿਹੜਾ ਸਿਟੀਜ਼ਨਸ਼ਿਪ ਦਾ ਟੈਸਟ ਆ, ਨਵਾਂ ਜਿਹੜਾ ਨੈਚੁਰਲਾਈਜੇਸ਼ਨ ਸਿਵਿਕ ਟੈਸਟ ਆ, ਜੋ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਨੇ ਦੱਸਿਆ ਸੀ, ਉਸ ਨੂੰ ਹੁਣ ਅ, ਸ਼ੁਰੂ ਜਿਹੜਾ ਉਹ ਕਰ ਦਿੱਤਾ। ਅਕਤੂਬਰ ਵੀਹ ਵੀਹ ਸੌ ਪੱਚੀ ਤੋਂ ਬਾਅਦ ਚ ਜਿਨ੍ਹਾਂ ਨੇ ਵੀ ਅ, ਕਹਿ ਲਓ ਵੀ ਸਿਟੀਜ਼ਨ ਬਣਨ ਦੇ ਲਈ ਟੈਸਟ ਦੇਣਾ ਹੈ, ਸਿਵਿਕ ਦਾ ਜਿਹੜਾ ਇੰਗਲਿਸ਼ ਵਾਲਾ ਟੈਸਟ ਹੁੰਦਾ ਆ ਨਾਲ, ਅ, ਉਹਦੇ ਵਿੱਚ ਤਬਦੀਲੀਆਂ ਆ ਚੁੱਕੀਆਂ ਆ। ਪਹਿਲਾਂ ਸੌ ਸਵਾਲ ਹੁੰਦੇ ਸੀ, ਹੁਣ ਉਹਦੀ ਥਾਂ ਦੇ ਉੱਤੇ ਇੱਕ ਸੌ ਅਠਾਈ ਸਵਾਲ ਹੋਣਗੇ। ਅੱਗੇ ਦਸ ਸਵਾਲ ਪੁੱਛੇ ਜਾਂਦੇ ਸੀ, ਉਹਨਾਂ ਚੋਂ ਤੁਹਾਨੂੰ ਛੇ ਜਿਹੜੇ ਆ ਸਹੀ ਦੱਸਣੇ ਹੁੰਦੇ ਸੀਗੇ, ਅ, ਤੇ ਹੁਣ ਬਾਰਾਂ ਤੁਹਾਨੂੰ ਉੱਤਰ ਆ ਉਹ ਸਹੀ ਜਿਹੜੇ ਉਹ ਦੱਸਣੇ ਪੈਣਗੇ ਤੇ ਵੀਹ ਸਵਾਲ ਤੁਹਾਨੂੰ ਜਿਹੜੇ ਉਹ ਅ, ਪੁੱਛੇ ਜਿਹੜੇ ਉਹ ਜਾਣਗੇ। ਸੋ ਹੁਣ ਜੇ ਜਿਨ੍ਹਾਂ ਨੇ ਵੀ ਹੁਣ ਅਪ- ਹੁਣ ਇਸ ਸਮੇਂ ਦੇ ਵਿੱਚ ਅਪਲਾਈ ਕਰਨਾ ਹੈ ਤੇ ਜਿਹੜਾ ਐਨ ਚਾਰ ਸੌ ਫਾਰਮ ਹੁੰਦਾ, ਨਵਾਂ ਫਾਰਮ ਜਿਹੜਾ ਆ, ਉਹ ਮੇਕ ਸ਼ੋਰ ਕਰੋ ਵੀ ਉਸ ਦੀ ਵਰਤੋਂ ਕਰਦੇ ਹੋਏ ਅ, ਤੁਸੀਂ ਅਪਡੇਟ ਜਿਹੜਾ ਉਹ ਅ, ਕਰਨਾ ਹੈਗਾ ਆ। ਸੋ ਅ, ਜੇ ਦਿਖਾ ਹੀ ਦਿੰਦੇ ਆ ਹਰਜੋਤ ਸਿੰਘ ਜੀ ਨਾਲ ਸਕਰੀਨ ਦੇ ਉੱਤੇ ਵੀ ਜਿਹੜੇ ਸਿਵਿਕਸ ਦੇ ਟੈਸਟ ਦੇ ਵਿੱਚ ਉਹਨਾਂ ਨੇ ਚੇਂਜਸ ਜਿਹੜੇ ਅ, ਲਿਆਂਦੇ ਆ, ਸੋ ਉਹ ਟੈਸਟ ਵੀ ਤੁਹਾਡੇ ਨਾਲ ਜਿਹੜਾ ਉਹ ਆਪਾਂ ਸ਼ੇਅਰ ਕਰ ਦਿੰਨੇ ਆ। ਸੋ ਅ, ਪੈਂਹਠ ਸਾਲ ਦੀ ਉਮਰ ਹੈਗੀ ਆ, ਸੋ ਉਹ ਪੈਂਹਠ ਸਾਲ ਦੀ ਉਮਰ ਆ ਤੇ ਵੀਹ ਸਾਲ ਹੋ ਗਏ ਅਮਰੀਕਾ 'ਚ ਰਹਿੰਦੇ ਆ, ਲਾਫੁਲ ਪਰਮਾਨੈਂਟ ਰੈਜ਼ੀਡੈਂਟ ਆ, ਉਹਨਾਂ ਨੂੰ ਹੁਣ ਕਹਿੰਦੇ ਵੀ ਸਪੈਸ਼ਲ ਕੰਸੀਡਰੇਸ਼ਨ ਉਹਨਾਂ ਨੂੰ ਅ, ਜਿਹੜੀ ਉਹ ਦਿੱਤੀ ਅ, ਜਿਹੜੀ ਉਹ ਜਾਵੇਗੀ। ਸੋ ਅ, ਕਹਿੰਦੇ ਵੀ ਉਹ ਤੁਹਾਨੂੰ ਵੀਹ ਦੀ ਥਾਂ ਦੇ ਉੱਤੇ ਦਸ ਸਵਾਲ ਅ, ਜਿਹੜੀ ਉਹ ਪੁੱਛ ਸਕਦੇ ਆ। ਸੋ ਦਸਾਂ ਚੋਂ ਤੁਹਾਨੂੰ ਛੇ ਜਿਹੜੇ ਆਨਸਰ ਫਿਰ ਵੀ ਜਿਹੜੇ ਉਹ ਅ, ਅ, ਦੇਣੇ ਜਿਹੜੇ ਉਹ ਪੈ ਸਕਦੇ ਹੈਗੇ ਆ, ਜੇ ਤੁਹਾਡੇ ਸਪੈਸ਼ਲ ਕੰਸੀਡਰੇਸ਼ਨ ਆ। ਸੋ ਅਠ- ਅ, ਇੱਕ ਸੌ ਅਠਾਈ ਸਵਾਲ ਹਰਜੋਤ ਸਿੰਘ ਜੀ ਇਹ ਕਰ ਦਿੱਤੇ ਆ। ਹੈ ਤਾਂ ਉੱਦਾਂ ਨਾਰਮਲ ਹੀ ਹੈ, ਕੋਈ ਜ਼ਿਆਦਾ ਔਖੇ ਅ, ਨਹੀਂ ਹੈ, ਕਈ ਵਾਰੀ ਲੱਗਦਾ ਹੁੰਦਾ ਆ, ਪਰ ਥੋੜ੍ਹੀ ਜਿਹੜੇ ਸਿਵਲ ਵਾਲੇ ਸਿਵਲ ਵਾਰ ਜਿਹੜੀ ਹੋਈ ਸੀ ਉਹਦੇ ਨਾਲ ਕੁਝ ਸੰਬੰਧਿਤ ਥੋੜ੍ਹੀਆਂ ਹੋਰ ਪੁਰਾਣੀਆਂ ਫਾਊਂਡੇ ਫਾਊਂਡਰਸ ਦੇ ਨਾਲ ਸੰਬੰਧਿਤ ਜਿਹੜੇ ਸਵਾਲ ਆ, ਉਹਨਾਂ ਨੂੰ ਅ, ਜਿਹੜਾ ਹੁਣ ਐਡ ਹੋਰ ਅ, ਕੀਤਾ ਗਿਆ ਆ। ਅਠਾਰਾਂ ਸੌ ਦੇ ਵਿੱਚ ਰੀਸੈਂਟ ਅਮਰੀਕਨ ਹਿਸਟਰੀ, ਹੋਰ ਹਿਸਟੋਰੀਕਲ ਇਨਫੋਰਮੇਸ਼ਨ ਉਹ ਇਸ ਦੇ ਵਿੱਚ ਨਵੀਂ ਜਿਹੜੀ ਉਹ ਐਡ ਕੀਤੀ ਗਈ ਆ। ਸਿੰਬਲਸ ਦੇ ਬਾਰੇ, ਹੌਲੀਡੇਜ਼ ਦੇ ਬਾਰੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਦੇ ਵਿੱਚ ਅ, ਸਵਾਲ ਜਿਹੜੇ ਪੁੱਛੇ ਜਾਣਗੇ। ਸੋ ਮੇਕ ਸ਼ੋਰ ਕਰੋ ਵੀ ਹੁਣ ਜਦੋਂ ਤੁਸੀਂ ਸਿਵਿਕ ਦਾ ਟੈਸਟ ਦੇਣਾ ਆ, ਉਹ ਸੌ ਸਵਾਲਾਂ ਵਾਲਾ ਨਹੀਂ, ਹੁਣ ਇੱਕ ਸੌ ਅਠਾਈ ਸਵਾਲਾਂ ਵਾਲਾ ਜਿਹੜਾ ਪੈਂਫਲੇਟ ਆ ਉਹ ਉਸ ਨੂੰ ਜਿਹੜਾ ਤੁਸੀਂ ਤਿਆਰੀ ਕਰਕੇ ਜਿਹੜਾ ਉਹ ਅ, ਜਾਓ। ਸੋ U S C I S ਦੇ ਦੁਆਰਾ ਜਿਹੜਾ ਨਵਾਂ ਟੈਸਟ ਆ, ਅ, ਇਹ ਹੁਣ ਅ, ਵੱਡੇ ਪੱਧਰ ਦੇ ਉੱਤੇ ਇਸੇ ਦੇ ਨਾਲ ਹੀ ਜਿਹੜਾ ਟੈਸਟ ਆ ਲਿਆ ਜਾ ਰਿਹਾ ਹੈ।
ਜਾਂ ਬਹੁਤ ਸਾਰੇ ਜਿਹੜੇ ਇਮੀਗ੍ਰੈਂਟਸ ਆ, ਉਹਨਾਂ ਦੇ ਵਿੱਚ ਡਰ ਵਾਲਾ ਮਾਹੌਲ ਆ ਵੀ ਕਿਸ ਤਰ੍ਹਾਂ ਟੈਸਟ ਪਾਸ ਕਰਾਂਗੇ। ਸੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਆ ਵੀ ਵੀਹ ਕੁਐਸਚਨ ਪੁੱਛੇ ਜਾਊਗੇ ਤੇ ਬਾਰਾਂ ਤੁਹਾਨੂੰ ਜਿਹੜੇ ਆ ਉਹ ਆਨਸਰ ਕਰਨੇ ਪੈਣੇ ਆ ਰਾਈਟ, ਤਾਂ ਤੁਸੀਂ ਜਿਹੜਾ ਆ ਟੈਸਟ ਪਾਸ ਕਰੋਗੇ।
ਯਾ।
ਅ, ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜੇ, U S C I S ਨੇ ਅ, ਜਿਹੜਾ ਸਿਟੀਜ਼ਨਸ਼ਿਪ ਦਾ ਟੈਸਟ ਆ, ਨਵਾਂ ਜਿਹੜਾ ਨੈਚੁਰਲਾਈਜੇਸ਼ਨ ਸਿਵਿਕ ਟੈਸਟ ਆ, ਜੋ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਨੇ ਦੱਸਿਆ ਸੀ, ਉਸ ਨੂੰ ਹੁਣ ਅ, ਸ਼ੁਰੂ ਜਿਹੜਾ ਉਹ ਕਰ ਦਿੱਤਾ। ਅਕਤੂਬਰ ਵੀਹ ਵੀਹ ਸੌ ਪੱਚੀ ਤੋਂ ਬਾਅਦ ਚ ਜਿਨ੍ਹਾਂ ਨੇ ਵੀ ਅ, ਕਹਿ ਲਓ ਵੀ ਸਿਟੀਜ਼ਨ ਬਣਨ ਦੇ ਲਈ ਟੈਸਟ ਦੇਣਾ ਹੈ, ਸਿਵਿਕ ਦਾ ਜਿਹੜਾ ਇੰਗਲਿਸ਼ ਵਾਲਾ ਟੈਸਟ ਹੁੰਦਾ ਆ ਨਾਲ, ਅ, ਉਹਦੇ ਵਿੱਚ ਤਬਦੀਲੀਆਂ ਆ ਚੁੱਕੀਆਂ ਆ। ਪਹਿਲਾਂ ਸੌ ਸਵਾਲ ਹੁੰਦੇ ਸੀ, ਹੁਣ ਉਹਦੀ ਥਾਂ ਦੇ ਉੱਤੇ ਇੱਕ ਸੌ ਅਠਾਈ ਸਵਾਲ ਹੋਣਗੇ। ਅੱਗੇ ਦਸ ਸਵਾਲ ਪੁੱਛੇ ਜਾਂਦੇ ਸੀ, ਉਹਨਾਂ ਚੋਂ ਤੁਹਾਨੂੰ ਛੇ ਜਿਹੜੇ ਆ ਸਹੀ ਦੱਸਣੇ ਹੁੰਦੇ ਸੀਗੇ, ਅ, ਤੇ ਹੁਣ ਬਾਰਾਂ ਤੁਹਾਨੂੰ ਉੱਤਰ ਆ ਉਹ ਸਹੀ ਜਿਹੜੇ ਉਹ ਦੱਸਣੇ ਪੈਣਗੇ ਤੇ ਵੀਹ ਸਵਾਲ ਤੁਹਾਨੂੰ ਜਿਹੜੇ ਉਹ ਅ, ਪੁੱਛੇ ਜਿਹੜੇ ਉਹ ਜਾਣਗੇ। ਸੋ ਹੁਣ ਜੇ ਜਿਨ੍ਹਾਂ ਨੇ ਵੀ ਹੁਣ ਅਪ- ਹੁਣ ਇਸ ਸਮੇਂ ਦੇ ਵਿੱਚ ਅਪਲਾਈ ਕਰਨਾ ਹੈ ਤੇ ਜਿਹੜਾ ਐਨ ਚਾਰ ਸੌ ਫਾਰਮ ਹੁੰਦਾ, ਨਵਾਂ ਫਾਰਮ ਜਿਹੜਾ ਆ, ਉਹ ਮੇਕ ਸ਼ੋਰ ਕਰੋ ਵੀ ਉਸ ਦੀ ਵਰਤੋਂ ਕਰਦੇ ਹੋਏ ਅ, ਤੁਸੀਂ ਅਪਡੇਟ ਜਿਹੜਾ ਉਹ ਅ, ਕਰਨਾ ਹੈਗਾ ਆ। ਸੋ ਅ, ਜੇ ਦਿਖਾ ਹੀ ਦਿੰਦੇ ਆ ਹਰਜੋਤ ਸਿੰਘ ਜੀ ਨਾਲ ਸਕਰੀਨ ਦੇ ਉੱਤੇ ਵੀ ਜਿਹੜੇ ਸਿਵਿਕਸ ਦੇ ਟੈਸਟ ਦੇ ਵਿੱਚ ਉਹਨਾਂ ਨੇ ਚੇਂਜਸ ਜਿਹੜੇ ਅ, ਲਿਆਂਦੇ ਆ, ਸੋ ਉਹ ਟੈਸਟ ਵੀ ਤੁਹਾਡੇ ਨਾਲ ਜਿਹੜਾ ਉਹ ਆਪਾਂ ਸ਼ੇਅਰ ਕਰ ਦਿੰਨੇ ਆ। ਸੋ ਅ, ਪੈਂਹਠ ਸਾਲ ਦੀ ਉਮਰ ਹੈਗੀ ਆ, ਸੋ ਉਹ ਪੈਂਹਠ ਸਾਲ ਦੀ ਉਮਰ ਆ ਤੇ ਵੀਹ ਸਾਲ ਹੋ ਗਏ ਅਮਰੀਕਾ 'ਚ ਰਹਿੰਦੇ ਆ, ਲਾਫੁਲ ਪਰਮਾਨੈਂਟ ਰੈਜ਼ੀਡੈਂਟ ਆ, ਉਹਨਾਂ ਨੂੰ ਹੁਣ ਕਹਿੰਦੇ ਵੀ ਸਪੈਸ਼ਲ ਕੰਸੀਡਰੇਸ਼ਨ ਉਹਨਾਂ ਨੂੰ ਅ, ਜਿਹੜੀ ਉਹ ਦਿੱਤੀ ਅ, ਜਿਹੜੀ ਉਹ ਜਾਵੇਗੀ। ਸੋ ਅ, ਕਹਿੰਦੇ ਵੀ ਉਹ ਤੁਹਾਨੂੰ ਵੀਹ ਦੀ ਥਾਂ ਦੇ ਉੱਤੇ ਦਸ ਸਵਾਲ ਅ, ਜਿਹੜੀ ਉਹ ਪੁੱਛ ਸਕਦੇ ਆ। ਸੋ ਦਸਾਂ ਚੋਂ ਤੁਹਾਨੂੰ ਛੇ ਜਿਹੜੇ ਆਨਸਰ ਫਿਰ ਵੀ ਜਿਹੜੇ ਉਹ ਅ, ਅ, ਦੇਣੇ ਜਿਹੜੇ ਉਹ ਪੈ ਸਕਦੇ ਹੈਗੇ ਆ, ਜੇ ਤੁਹਾਡੇ ਸਪੈਸ਼ਲ ਕੰਸੀਡਰੇਸ਼ਨ ਆ। ਸੋ ਅਠ- ਅ, ਇੱਕ ਸੌ ਅਠਾਈ ਸਵਾਲ ਹਰਜੋਤ ਸਿੰਘ ਜੀ ਇਹ ਕਰ ਦਿੱਤੇ ਆ। ਹੈ ਤਾਂ ਉੱਦਾਂ ਨਾਰਮਲ ਹੀ ਹੈ, ਕੋਈ ਜ਼ਿਆਦਾ ਔਖੇ ਅ, ਨਹੀਂ ਹੈ, ਕਈ ਵਾਰੀ ਲੱਗਦਾ ਹੁੰਦਾ ਆ, ਪਰ ਥੋੜ੍ਹੀ ਜਿਹੜੇ ਸਿਵਲ ਵਾਲੇ ਸਿਵਲ ਵਾਰ ਜਿਹੜੀ ਹੋਈ ਸੀ ਉਹਦੇ ਨਾਲ ਕੁਝ ਸੰਬੰਧਿਤ, ਥੋੜ੍ਹੀਆਂ ਹੋਰ ਪੁਰਾਣੀਆਂ ਫਾਊਂਡੇ ਫਾਊਂਡਰਸ ਦੇ ਨਾਲ ਸੰਬੰਧਿਤ ਜਿਹੜੇ ਸਵਾਲ ਆ, ਉਹਨਾਂ ਨੂੰ ਅ, ਜਿਹੜਾ ਹੁਣ ਐਡ ਹੋਰ ਅ, ਕੀਤਾ ਗਿਆ ਆ। ਅਠਾਰਾਂ ਸੌ ਅ, ਦੇ ਵਿੱਚ ਰੀਸੈਂਟ ਅਮਰੀਕਨ ਹਿਸਟਰੀ, ਹੋਰ ਹਿਸਟੋਰੀਕਲ ਇਨਫੋਰਮੇਸ਼ਨ ਉਹ ਇਸ ਦੇ ਵਿੱਚ ਨਵੀਂ ਜਿਹੜੀ ਉਹ ਐਡ ਕੀਤੀ ਗਈ ਆ। ਸਿੰਬਲਸ ਦੇ ਬਾਰੇ, ਹੌਲੀਡੇਜ਼ ਦੇ ਬਾਰੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਦੇ ਵਿੱਚ ਅ, ਸਵਾਲ ਜਿਹੜੇ ਪੁੱਛੇ ਜਾਣਗੇ। ਸੋ ਮੇਕ ਸ਼ੋਰ ਕਰੋ ਵੀ ਹੁਣ ਜਦੋਂ ਤੁਸੀਂ ਸਿਵਿਕ ਦਾ ਟੈਸਟ ਦੇਣਾ ਆ, ਉਹ ਸੌ ਸਵਾਲਾਂ ਵਾਲਾ ਨਹੀਂ, ਹੁਣ ਇੱਕ ਸੌ ਅਠਾਈ ਸਵਾਲਾਂ ਵਾਲਾ ਜਿਹੜਾ ਪੈਂਫਲੇਟ ਆ, ਉਹ ਉਸ ਨੂੰ ਜਿਹੜਾ ਤੁਸੀਂ ਤਿਆਰੀ ਕਰਕੇ ਜਿਹੜਾ ਉਹ ਅ, ਜਾਓ। ਸੋ U S C I S ਦੇ ਦੁਆਰਾ ਜਿਹੜਾ ਨਵਾਂ ਟੈਸਟ ਆ, ਅ, ਇਹ ਹੁਣ ਅ, ਵੱਡੇ ਪੱਧਰ ਦੇ ਉੱਤੇ ਇਸੇ ਦੇ ਨਾਲ ਹੀ ਜਿਹੜਾ ਟੈਸਟ ਆ ਲਿਆ ਜਾ ਰਿਹਾ ਹੈ।
ਜਾਂ ਬਹੁਤ ਸਾਰੇ ਜਿਹੜੇ ਇਮੀਗ੍ਰੈਂਟਸ ਆ, ਉਹਨਾਂ ਦੇ ਵਿੱਚ ਡਰ ਵਾਲਾ ਮਾਹੌਲ ਆ ਵੀ ਕਿਸ ਤਰ੍ਹਾਂ ਟੈਸਟ ਪਾਸ ਕਰਾਂਗੇ। ਸੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਵੀਹ ਕੁਐਸਚਨ ਪੁੱਛੇ ਜਾਊਗੇ ਤੇ ਬਾਰਾਂ ਤੁਹਾਨੂੰ ਜਿਹੜੇ ਆ ਉਹ ਆਨਸਰ ਕਰਨੇ ਪੈਣੇ ਆ ਰਾਈਟ, ਤਾਂ ਤੁਸੀਂ ਜਿਹੜਾ ਆ ਟੈਸਟ ਪਾਸ ਕਰੋਗੇ।
ਯਾ।